ਔਜਲਾ ਸਾਹਿਬ, ਤੁਹਾਡੀ ਬਹੁਤ ਜਦੋਜਹਿਦ ਰਹੀ ਹੈ ਇਸ ਪਿੱਛੇ ਕਿ ਅੰਮ੍ਰਿਤਸਰ ਵਾਸੀਆਂ ਵਾਸਤੇ ਜਿਹੜੇ ਦਿੱਲੀ ਜਾਣਾ ਚਾਹੁੰਦੇ ਨੇ, ਉਹ ਉਹਨਾਂ ਨੂੰ ਇੱਕ ਤੋਹਫਾ ਦੇ ਸਕੇ।
ਮੈਂ ਗੁਰੂ ਰਾਮਦਾਸ ਜੀ ਦੀ ਇਸ ਨਗਰੀ ਦੇ ਸਾਰੇ ਵਸਨੀਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ਵਾਸ ਕੀਤਾ ਔਰ ਜਿਨ੍ਹਾਂ ਦੀ ਤਾਕਤ ਕਰਕੇ ਮੈਂ ਇਹ ਲਿਆ ਸਕਿਆ ਔਰ ਬਾਰ-ਬਾਰ ਇਹ ਵਕਾਲਤ ਇਸ ਗੱਲ ਦੀ ਕੀਤੀ। ਔਰ ਮੈਂ ਇਸ ਗੱਲ ਲਈ ਸਪੈਸ਼ਲ ਤੌਰ ਤੇ ਜਿਹੜੇ ਵਿਸ਼ੇਸ਼ ਤੌਰ ਤੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੂੰ ਜਦੋਂ ਗੱਲ ਪੂਰੀ ਉਚੇਚੀ ਸਮਝਾਈ ਗਈ ਕਿ ਇਹਦਾ ਬਹੁਤ ਜ਼ਿਆਦਾ ਮਹੱਤਵ ਹੈ ਗੁਰੂ ਨਗਰੀ ਵਾਸਤੇ, ਕਿਉਂਕਿ ਜਿਹੜਾ ਮੱਧਮ ਵਰਗ ਦਾ ਬੰਦਾ ਆ ਉਹ ਜਿਹੜਾ ਜਹਾਜ਼ ਤੇ ਨਹੀਂ ਆ ਸਕਦਾ, ਉਹਦੇ ਵਾਸਤੇ ਉਹਨੇ ਜਹਾਜ਼ ਵਾਲੇ ਟਾਈਮ 'ਚ ਹੀ ਤਕਰੀਬਨ ਇਹਨੇ ਪਹੁੰਚ ਜਾਣਾ ਦਿੱਲੀ ਤੋਂ। ਸੋ ਇਹਦੇ ਵਾਸਤੇ ਮੈਂ ਸਮਝਦਾ ਕਿ ਇੱਕ ਜ਼ਰੂਰੀ ਸੀ ਸਾਡੇ ਲਈ। ਔਰ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਧੰਨਵਾਦ, ਉਹ ਇਹਨੂੰ ਚਲਾ ਰਹੇ ਨੇ। ਔਰ ਇਹ ਜਿਹੜੀ ਟ੍ਰੇਨ ਹੈ, ਇਹ ਸਾਡੇ ਅੰਮ੍ਰਿਤਸਰ ਵਾਸਤੇ ਇੱਕ ਸਮਝਾਂਗੇ ਕਿ ਮਾਈਲਸਟੋਨ ਹੋਏਗਾ, ਕਿਉਂਕਿ ਜਿਹੜੀ ਬੈਸਟ ਚੀਜ਼ ਹੈ ਉਹ ਗੁਰੂ ਨਗਰੀ ਜ਼ਰੂਰ ਆਉਣੀ ਚਾਹੀਦੀ ਹੈ। ਔਰ 1.5 ਲੱਖ ਦੇ ਕਰੀਬ ਟੂਰਿਸਟ ਆਉਂਦਾ ਹੈ ਔਰ ਸਾਡੇ ਗੁਰੂ ਨਗਰੀ ਵਾਸੀਆਂ ਨੂੰ ਸਾਰੀਆਂ ਉਹ ਸਹੂਲਤਾਂ ਚਾਹੀਦੀਆਂ ਨੇ ਜਿਹੜੀਆਂ ਇੱਕ ਅੱਛੇ ਸ਼ਹਿਰ 'ਚ ਹੋਣੀਆਂ ਚਾਹੀਦੀਆਂ ਨੇ। ਆਵਾਜਾਈ ਜਿਹੜੀ ਸਭ ਤੋਂ ਜ਼ਰੂਰੀ ਹੈ। ਸੋ ਇਹ ਮੈਂ ਧੰਨਵਾਦ ਕਰਦਾ ਸਾਰੇ ਸ਼ਹਿਰ ਵਾਸੀਆਂ ਦਾ ਕਿ ਜਿਨ੍ਹਾਂ ਨੇ ਇਸ ਕਾਬਲ ਬਣਾਇਆ ਔਰ ਅਸੀਂ ਟ੍ਰੇਨ ਚਲਾ ਸਕੇ।
ਸੁਵਿਧਾਵਾਂ ਕੀ ਕੀ ਲੋਕਾਂ ਨੂੰ ਮਿਲਣਗੀਆਂ ਔਰ ਕੀ ਖਾਸ ਇਹਦੇ ਵਿੱਚ ਰਹੇਗਾ? ਕਿਰਾਏ ਨੂੰ ਲੈ ਕੇ ਸਾਰੇ ਸੋਚ ਰਹੇ ਨੇ ਕਿ ਜ਼ਿਆਦਾ ਮਹਿੰਗਾ ਨਾ ਹੋਵੇ ਵੰਦੇ ਭਾਰਤ।
ਦੇਖੋ, ਦੋਵੇਂ ਚੀਜ਼ਾਂ ਹੀ ਨੇ ਹਰ ਤਰ੍ਹਾਂ ਦੀ। ਵੇਖੋ, ਸਾਡੇ ਕੋਲ ਸ਼ਤਾਬਦੀ ਵੀ ਹੈਗੀ, ਜਿਹਨੇ ਨਹੀਂ ਘੱਟ ਖਰਚਣਾ ਉਹ ਸ਼ਤਾਬਦੀ ਚਲੇ ਜੇ। ਦੇਖੋ, ਇਹ ਜੇ ਸਹੂਲਤ ਲੈਣੀ ਹੈ ਤੇ ਫਿਰ ਪੇ ਤੇ ਕਰਨਾ ਪਏਗਾ। ਦੇਖੋ, ਮੈਂ ਇਸ ਗੱਲ ਨਾਲ, ਪਰ ਫਿਰ ਵੀ ਜਹਾਜ਼ ਨਾਲੋਂ ਬਹੁਤ ਘੱਟ ਹੈ, ਜਿਹੜਾ ਜਹਾਜ਼ ਤੇ ਸਫ਼ਰ ਕਰਨਾ ਉਹਦੇ ਨਾਲੋਂ ਬਹੁਤ ਘੱਟ ਹੈ। ਸੋ ਕੋਸ਼ਿਸ਼ ਕਰਾਂਗੇ ਜਿੰਨਾ ਮਿਨੀਮਮ ਕਿਰਾਇਆ ਹੋ ਸਕਦਾ, ਮਿਨੀਮਮ ਕਿਰਾਏ 'ਚ ਹਰ ਬੰਦੇ ਇੱਥੇ ਸਫ਼ਰ ਕਰ ਸਕੇ ਤੇ ਹਰ ਵਰਗ ਨੂੰ ਸਾਡਾ ਫਰਜ਼ ਬਣਦਾ ਹੈ ਕੇਟਰ ਕਰਨਾ। ਸੋ ਇਹ ਜਿਹੜੀ ਟ੍ਰੇਨ ਹੈ ਵੰਦੇ ਭਾਰਤ, ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਔਰ ਮੇਰੀਆਂ ਕੋਸ਼ਿਸ਼ਾਂ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਅੱਜ ਆਪਾਂ ਚਲਾ ਸਕੇ।
ਬਿਲਕੁਲ। ਸੋ MP Gurjeet Aujla, ਜਿਨ੍ਹਾਂ ਦੇ ਵੱਲੋਂ ਇਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਹਾਡੇ ਵਾਸਤੇ ਬਹੁਤ ਖੂਬਸੂਰਤ ਤੋਹਫਾ ਹੈ। ਇਹ ਤਸਵੀਰ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ, ਇਹ ਬਹੁਤ ਖੂਬਸੂਰਤ ਤਸਵੀਰ ਹੈ। ਇੱਕ ਪਾਸੇ ਜਿੱਥੇ ਇਹ ਜਿਹੜੀ ਸੀਟ ਦੀ ਗੱਲ ਹੁੰਦੀ ਹੈ ਕਿ ਸੀਟ ਇਹਦੀ ਬਹੁਤ ਕੰਫਰਟੇਬਲ ਹੈ ਅਤੇ ਹਰ ਇੱਕ ਚੀਜ਼, ਹਰ ਇੱਕ ਸੁਵਿਧਾ ਜਿਹੜੀ ਹੈ ਉਹ ਦਿੱਤੀ ਜਾਏਗੀ। ਜਿੱਥੇ ਇਹ ਸਫ਼ਰ ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਅੰਮ੍ਰਿਤਸਰ ਕਰਨਗੇ, ਪੂਰੀ ਸਪੀਡ ਇੱਥੇ ਆਏਗੀ, ਕਿੰਨੀ ਸਪੀਡ ਤੇ ਗੱਡੀ ਚੱਲ ਰਹੀ ਹੈ ਅਤੇ ਨਾਲ ਹੀ ਅਨਾਉਂਸਮੈਂਟ ਹਰ ਸਟੇਸ਼ਨ ਤੋਂ ਪਹਿਲਾਂ ਹੋਏਗੀ ਜਿੱਥੇ ਸਟੋਪੇਜ ਹੋਏਗਾ, ਕਿਉਂਕਿ ਇਹ ਜਿਹੜੀ ਤਸਵੀਰ ਅੰਮ੍ਰਿਤਸਰ ਦੀ ਨਵੇਕਲੀ ਤਸਵੀਰ ਹੈ ਜਿੱਥੇ ਕਿ ਸ਼ਹਿਰ ਵਾਸੀਆਂ ਵਾਸਤੇ ਇੱਕ ਬਹੁਤ ਵੱਡਾ ਤੋਹਫਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ। ਔਜਲਾ ਸਾਹਿਬ, ਤੁਹਾਡੀ ਬਹੁਤ ਜਦੋਜਹਿਦ ਰਹੀ ਹੈ ਇਸ ਪਿੱਛੇ ਕਿ ਅੰਮ੍ਰਿਤਸਰ ਵਾਸੀਆਂ ਵਾਸਤੇ ਜਿਹੜੇ ਦਿੱਲੀ ਜਾਣਾ ਚਾਹੁੰਦੇ ਨੇ, ਉਹ ਉਹਨਾਂ ਨੂੰ ਇੱਕ ਤੋਹਫਾ ਦੇ ਸਕੇ।
ਮੈਂ ਗੁਰੂ ਰਾਮਦਾਸ ਜੀ ਦੀ ਇਸ ਨਗਰੀ ਦੇ ਸਾਰੇ ਵਸਨੀਕਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵਿਸ਼ਵਾਸ ਕੀਤਾ ਔਰ ਜਿਨ੍ਹਾਂ ਦੀ ਤਾਕਤ ਕਰਕੇ ਮੈਂ ਇਹ ਲਿਆ ਸਕਿਆ ਔਰ ਬਾਰ-ਬਾਰ ਇਹ ਵਕਾਲਤ ਇਸ ਗੱਲ ਦੀ ਕੀਤੀ। ਔਰ ਮੈਂ ਇਸ ਗੱਲ ਲਈ ਸਪੈਸ਼ਲ ਤੌਰ ਤੇ ਜਿਹੜੇ ਵਿਸ਼ੇਸ਼ ਤੌਰ ਤੇ ਰੇਲਵੇ ਮਿਨਿਸਟਰ ਅਸ਼ਵਨੀ ਵੈਸ਼ਨਵ ਜੀ, ਉਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਉਹਨਾਂ ਨੂੰ ਜਦੋਂ ਗੱਲ ਪੂਰੀ ਉਚੇਚੀ ਸਮਝਾਈ ਗਈ ਕਿ ਇਹਦਾ ਬਹੁਤ ਜ਼ਿਆਦਾ ਮਹੱਤਵ ਹੈ ਗੁਰੂ ਨਗਰੀ ਵਾਸਤੇ, ਕਿਉਂਕਿ ਜਿਹੜਾ ਮੱਧਮ ਵਰਗ ਦਾ ਬੰਦਾ ਆ ਉਹ ਜਿਹੜਾ ਜਹਾਜ਼ ਤੇ ਨਹੀਂ ਆ ਸਕਦਾ, ਉਹਦੇ ਵਾਸਤੇ ਉਹਨੇ ਜਹਾਜ਼ ਵਾਲੇ ਟਾਈਮ 'ਚ ਹੀ ਤਕਰੀਬਨ ਇਹਨੇ ਪਹੁੰਚ ਜਾਣਾ ਦਿੱਲੀ ਤੋਂ। ਸੋ ਇਹਦੇ ਵਾਸਤੇ ਮੈਂ ਸਮਝਦਾ ਕਿ ਇੱਕ ਜ਼ਰੂਰੀ ਸੀ ਸਾਡੇ ਲਈ ਔਰ ਅੱਜ ਪ੍ਰਾਈਮ ਮਿਨਿਸਟਰ ਸਾਹਿਬ ਦਾ ਵੀ ਧੰਨਵਾਦ, ਉਹ ਇਹਨੂੰ ਚਲਾ ਰਹੇ ਨੇ। ਔਰ ਇਹ ਜਿਹੜੀ ਟ੍ਰੇਨ ਹੈ, ਇਹ ਸਾਡੇ ਅੰਮ੍ਰਿਤਸਰ ਵਾਸਤੇ ਇੱਕ ਸਮਝਾਂਗੇ ਕਿ ਮਾਈਲਸਟੋਨ ਹੋਏਗਾ, ਕਿਉਂਕਿ ਜਿਹੜੀ ਬੈਸਟ ਚੀਜ਼ ਹੈ ਉਹ ਗੁਰੂ ਨਗਰੀ ਜ਼ਰੂਰ ਆਉਣੀ ਚਾਹੀਦੀ ਹੈ ਔਰ 1.5 ਲੱਖ ਦੇ ਕਰੀਬ ਟੂਰਿਸਟ ਆਉਂਦਾ ਹੈ ਔਰ ਸਾਡੇ ਗੁਰੂ ਨਗਰੀ ਵਾਸੀਆਂ ਨੂੰ ਸਾਰੀਆਂ ਉਹ ਸਹੂਲਤਾਂ ਚਾਹੀਦੀਆਂ ਨੇ ਜਿਹੜੀਆਂ ਇੱਕ ਅੱਛੇ ਸ਼ਹਿਰ 'ਚ ਹੋਣੀਆਂ ਚਾਹੀਦੀਆਂ ਨੇ। ਆਵਾਜਾਈ ਜਿਹੜੀ ਸਭ ਤੋਂ ਜ਼ਰੂਰੀ ਹੈ। ਸੋ ਇਹ ਮੈਂ ਧੰਨਵਾਦ ਕਰਦਾ ਸਾਰੇ ਸ਼ਹਿਰ ਵਾਸੀਆਂ ਦਾ ਕਿ ਜਿਨ੍ਹਾਂ ਨੇ ਇਸ ਕਾਬਲ ਬਣਾਇਆ ਔਰ ਅਸੀਂ ਟ੍ਰੇਨ ਚਲਾ ਸਕੇ।
ਸੁਵਿਧਾਵਾਂ ਕੀ ਕੀ ਲੋਕਾਂ ਨੂੰ ਮਿਲਣਗੀਆਂ ਔਰ ਕੀ ਖਾਸ ਇਹਦੇ ਵਿੱਚ ਰਹੇਗਾ? ਕਿਰਾਏ ਨੂੰ ਲੈ ਕੇ ਸਾਰੇ ਸੋਚ ਰਹੇ ਨੇ ਕਿ ਜ਼ਿਆਦਾ ਮਹਿੰਗਾ ਨਾ ਹੋਵੇ ਵੰਦੇ ਭਾਰਤ।
ਦੇਖੋ, ਦੋਵੇਂ ਚੀਜ਼ਾਂ ਹੀ ਨੇ ਹਰ ਤਰ੍ਹਾਂ ਦੀ। ਵੇਖੋ, ਸਾਡੇ ਕੋਲ ਸ਼ਤਾਬਦੀ ਵੀ ਹੈਗੀ, ਜਿਹਨੇ ਨਹੀਂ ਘੱਟ ਖਰਚਣਾ ਉਹ ਸ਼ਤਾਬਦੀ ਚਲੇ ਜੇ। ਦੇਖੋ, ਇਹ ਜੇ ਸਹੂਲਤ ਲੈਣੀ ਹੈ ਤੇ ਫਿਰ ਪੇ ਤੇ ਕਰਨਾ ਪਏਗਾ। ਦੇਖੋ, ਮੈਂ ਇਸ ਗੱਲ ਨਾਲ, ਪਰ ਫਿਰ ਵੀ ਜਹਾਜ਼ ਨਾਲੋਂ ਬਹੁਤ ਘੱਟ ਹੈ। ਜਿਹੜਾ ਜਹਾਜ਼ ਤੇ ਸਫ਼ਰ ਕਰਨਾ ਉਹਦੇ ਨਾਲੋਂ ਬਹੁਤ ਘੱਟ ਹੈ। ਸੋ ਕੋਸ਼ਿਸ਼ ਕਰਾਂਗੇ ਜਿੰਨਾ ਮਿਨੀਮਮ ਕਿਰਾਇਆ ਹੋ ਸਕਦਾ, ਮਿਨੀਮਮ ਕਿਰਾਏ 'ਚ ਹਰ ਬੰਦੇ ਇੱਥੇ ਸਫ਼ਰ ਕਰ ਸਕੇ ਤੇ ਹਰ ਵਰਗ ਨੂੰ ਸਾਡਾ ਫਰਜ਼ ਬਣਦਾ ਹੈ ਕੇਟਰ ਕਰਨਾ। ਸੋ ਇਹ ਜਿਹੜੀ ਟ੍ਰੇਨ ਹੈ ਵੰਦੇ ਭਾਰਤ, ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਔਰ ਮੇਰੀਆਂ ਕੋਸ਼ਿਸ਼ਾਂ ਦੇ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਅੱਜ ਆਪਾਂ ਚਲਾ ਸਕੇ।
ਬਿਲਕੁਲ। ਸੋ MP Gurjeet Aujla, ਜਿਨ੍ਹਾਂ ਦੇ ਵੱਲੋਂ ਇਹ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ ਹੈ ਕਿ ਤੁਹਾਡੇ ਵਾਸਤੇ ਬਹੁਤ ਖੂਬਸੂਰਤ ਤੋਹਫਾ ਹੈ। ਇਹ ਤਸਵੀਰ ਤੁਹਾਨੂੰ ਅੰਦਰੋਂ ਦਿਖਾ ਦਿੰਦੇ ਆ। ਇਹ ਬਹੁਤ ਖੂਬਸੂਰਤ ਤਸਵੀਰ ਹੈ। ਇੱਕ ਪਾਸੇ ਜਿੱਥੇ ਇਹ ਜਿਹੜੀ ਸੀਟ ਦੀ ਗੱਲ ਹੁੰਦੀ ਹੈ ਕਿ ਸੀਟ ਇਹਦੀ ਬਹੁਤ ਕੰਫਰਟੇਬਲ ਹੈ ਅਤੇ ਹਰ ਇੱਕ ਚੀਜ਼, ਹਰ ਇੱਕ ਸੁਵਿਧਾ ਜਿਹੜੀ ਹੈ ਉਹ ਦਿੱਤੀ ਜਾਏਗੀ। ਜਿੱਥੇ ਇਹ ਸਫ਼ਰ ਅੰਮ੍ਰਿਤਸਰ ਤੋਂ ਦਿੱਲੀ ਤੇ ਦਿੱਲੀ ਤੋਂ ਅੰਮ੍ਰਿਤਸਰ ਕਰਨਗੇ, ਪੂਰੀ ਸਪੀਡ ਇਹ ਤੇ ਆਏਗੀ, ਕਿੰਨੀ ਸਪੀਡ ਤੇ ਗੱਡੀ ਚੱਲ ਰਹੀ ਹੈ ਅਤੇ ਨਾਲ ਹੀ ਅਨਾਉਂਸਮੈਂਟ ਹਰ ਸਟੇਸ਼ਨ ਤੋਂ ਪਹਿਲਾਂ ਹੋਏਗੀ ਜਿੱਥੇ ਸਟੋਪੇਜ ਹੋਏਗਾ, ਕਿਉਂਕਿ ਇਹ ਜਿਹੜੀ ਤਸਵੀਰ ਅੰਮ੍ਰਿਤਸਰ ਦੀ ਨਵੇਕਲੀ ਤਸਵੀਰ ਹੈ, ਜਿੱਥੇ ਕਿ ਸ਼ਹਿਰ ਵਾਸੀਆਂ ਵਾਸਤੇ ਇੱਕ ਬਹੁਤ ਵੱਡਾ ਤੋਹਫਾ ਹੈ। ਕੈਮਰਾਮੈਨ ਸ਼ੁਭਮ ਦੇ ਨਾਲ ਹਰਮੀਤ ਸਿੰਘ, ਡੇਲੀ ਪੋਸਟ, ਅੰਮ੍ਰਿਤਸਰ।